ਜੁਗੋ ਜੁਗ ਅਟਲ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਸਤਿਗੁਰੂ ਜੀਓ। ਬੜੀ ਮਹਾਨ ਕਿਰਪਾ ਹੋ ਰਹੀ ਹੈ। ਆਪ ਸਾਰੇ ਜਾਣੇ ਸੰਗਤੀ ਰੂਪ ਵਿੱਚ ਸ਼ਾਮ ਦੇ ਸੁੰਦਰ ਸਜੇ ਹੋਏ ਦੀਵਾਨਾਂ ਅੰਦਰ ਦੂਰੋਂ ਨੇੜਿਓਂ ਚੱਲ ਕਰਕੇ ਪਹੁੰਚੇ ਹੋ। ਜਿੰਨਾ ਸਮਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਆਪਣੇ ਸੋਹਣੇ ਚਰਨਾਂ ਵਿੱਚ ਬਿਠਾਉਣਗੇ, ਓਨਾ ਸਮਾਂ ਬੈਠਣ ਦਾ ਯਤਨ ਕਰਨਾ ਹੈ। ਚੁੱਪ ਦਾ ਦਾਨ ਵੀ ਬਖਸ਼ਣਾ ਹੈ ਔਰ ਮਨ ਨੂੰ ਟਿਕਾ ਕੇ ਸੁਰਤ ਨੂੰ ਜੋੜ ਕੇ ਪੂਰਨ ਤੌਰ ਤੇ ਇਕਾਗਰਤਾ ਬਣਾ ਕੇ ਗੁਰੂ ਦਾ ਬੜਾ ਵੱਡਾ ਵਡਮੁੱਲਾ ਇਤਿਹਾਸ ਸਰਵਣ ਕਰਨ ਦਾ ਯਤਨ ਕਰਨਾ ਹੈ। ਗੁਰ ਇਤਿਹਾਸ ਦੀ ਲੜੀਵਾਰ ਜੋ ਇਸ ਸਮੇਂ ਕਥਾ ਵਿੱਚ ਆਪ ਜੀ ਹਾਜ਼ਰੀ ਭਰਦੇ ਹੋ। ਔਰ ਗੁਰਮੁਖੋ, ਤਨ ਦੀ ਹਾਜ਼ਰੀ ਲੱਗ ਜਾਂਦੀ ਹੈ, ਲੇਕਿਨ ਮਨ ਹਾਜ਼ਰ ਨਹੀਂ ਹੁੰਦਾ। ਮਨ ਨੂੰ ਹਾਜ਼ਰ ਕਰਨਾ ਵੀ ਬੜਾ ਲਾਜ਼ਮੀ ਹੈ। ਆਓ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਜਾਣੇ ਅਦਬ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੇ ਨੈ ਮਰੇ ਜੀਅਤ ਸਭ ਕਾਲਾ, ਅਪਰ ਮਰੇ ਦੁਖ ਲਹੈ ਵਿਸਾਲਾ।
ਇਹ ਪਾਵਨ ਪਵਿੱਤਰ ਜੋ ਇਤਿਹਾਸ ਹੈ, ਜੋ ਇਹ ਲੜੀ ਆਰੰਭ ਹੋਈ ਹੈ, ਕੱਲ੍ਹ ਦੇ ਸਮੇਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਅੰਤਮ ਦੇਹ ਦਾ ਸੰਸਕਾਰ ਹੈ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਖੁਦ ਆਪ ਤੇ ਨਾਲ ਸਿੱਖ ਸੰਗਤ ਨੇ ਲੱਗ ਕੇ ਮਰਿਆਦਾ ਦੇ ਨਾਲ ਕੀਤਾ। ਹੁਣ ਉਸ ਤੋਂ ਅੱਗੇ ਕੀ ਹੋਇਆ? ਗੁਰੂ ਪਾਤਸ਼ਾਹ ਜੀ ਨੇ ਆ ਕੇ ਦੀਵਾਨ ਲਾਇਆ। ਦੀਵਾਨ ਦੇ ਵਿੱਚ ਰੱਬੀ ਬਾਣੀ ਦਾ ਵੈਰਾਗਮਈ ਕੀਰਤਨ ਹੋਇਆ, ਸ਼ਬਦ ਪੜ੍ਹੇ ਗਏ ਔਰ ਛੇਵੇਂ ਪਾਤਸ਼ਾਹ ਜੀ ਨੇ ਆਪ ਕਥਾ ਵੀ ਕੀਤੀ। ਇੱਥੇ ਫਿਰ ਸਮਾਪਤੀ ਤੋਂ ਬਾਅਦ ਅਜਿੱਤੇ ਨਾਮ ਦਾ ਇੱਕ ਸਿੱਖ ਆਇਆ ਹੈ। ਉਹ ਕਹਿੰਦਾ, ਗੁਰੂ ਪਾਤਸ਼ਾਹ ਜੀ, ਮੇਰੇ ਮਨ ਵਿੱਚ ਸ਼ੰਕਾ ਪੈ ਗਿਆ ਤੇ ਇਹਨੂੰ ਦੂਰ ਕਰੋ। ਹੁਣ ਸ਼ੰਕਾ ਕਿਹੜੀ ਗੱਲ ਦਾ ਪੈ ਗਿਆ? ਮਹਾਰਾਜ ਵੀ ਜਦੋਂ ਅਸੀਂ ਸੰਸਕਾਰ ਕਰਨ ਵਾਸਤੇ ਘਰੋਂ ਚੱਲੇ ਸਾਂ, ਉਦੋਂ ਹਰ ਇੱਕ ਤੇ ਛਤਰ ਝੁਲਦਾ ਮੈਨੂੰ ਨਜ਼ਰ ਆਇਆ ਹੈ, ਪਰ ਜਦੋਂ ਸੰਸਕਾਰ ਕਰਕੇ ਵਾਪਸ ਆਏ ਨਾ, ਉਦੋਂ ਇਹ ਛਤਰ ਕੇਵਲ ਤੇ ਕੇਵਲ ਤੁਹਾਡੇ ਸੀਸ ਉੱਤੇ ਝੁਲਦਾ ਨਜ਼ਰ ਆਇਆ। ਇਹ ਕਿਉਂ? ਆਪ ਜੀ ਕਿਰਪਾ ਕਰਕੇ ਦੱਸੋ ਵੀ ਇਹ ਹੋਇਆ ਕਿਉਂ ਹੈ? ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖ ਦਾ ਉੱਤਰ ਸੁਣਿਆ ਤੇ ਫਿਰ ਜਵਾਬ ਦਿੰਦੇ ਆ। ਮਹਾਰਾਜ ਕਹਿੰਦੇ, ਜਦੋਂ ਸੰਸਕਾਰ ਕਰਨ ਵਾਸਤੇ ਜਾ ਰਹੇ ਸੀ, ਉਦੋਂ ਜਿੰਨੇ ਸਿੱਖ ਸੰਗਤ ਨਾਲ ਤੁਰ ਰਹੀ ਸੀ, ਇੱਕ ਇੱਕ ਬੰਦੇ ਨੂੰ ਮੌਤ ਦਾ ਸਮਾਂ ਚੇਤੇ ਸੀ ਵੀ ਸਾਡੇ ਨਾਲ ਵੀ ਭਾਣਾ ਵਾਪਰਨਾ ਹੈ। ਜਿਵੇਂ ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਬਿਬਾਨਾਂ ਦੇ ਵਿੱਚ ਚੜ੍ਹਾ ਕੇ, ਬਿਬਾਨਾਂ ਵਿੱਚ ਪਾ ਕੇ ਸਰੀਰ ਲੈ ਕੇ ਜਾ ਰਹੇ ਆ, ਇੱਕ ਦਿਨ ਸਾਡਾ ਵੀ ਇਵੇਂ ਜਾਣਾ ਹੈ। ਸਾਨੂੰ ਤਾਂ ਫੱਟੇ ਤੇ ਪਾ ਕੇ ਲੈ ਕੇ ਜਾਣਗੇ।
ਮਹਾਰਾਜ ਕਹਿੰਦੇ ਉਦੋਂ ਸਾਰਿਆਂ ਨੂੰ ਮੌਤ ਚੇਤੇ ਸੀ, ਤੇ ਹੁਣ ਕਹਿੰਦੇ ਇਹ ਛਤਰ ਤਾਂ ਨਹੀਂ ਨਜ਼ਰ ਆਇਆ, ਕਿਉਂਕਿ ਜਦੋਂ ਸੰਸਕਾਰ ਕਰਕੇ ਲੋਕ ਘਰਾਂ ਦੇ ਵਿੱਚ ਆ ਗਏ, ਲੋਕਾਂ ਨੇ ਧੀ ਦਾ ਮੋਹ ਵੀ ਪੈ ਗਿਆ, ਪੁੱਤਰ ਦਾ ਮੋਹ ਵੀ ਉੱਠ ਗਿਆ, ਜੀਵਨ ਸਾਥੀ ਦਾ ਮੋਹ ਵੀ ਪੈ ਗਿਆ, ਦੁਨਿਆਵੀ ਪਦਾਰਥਾਂ ਵਿੱਚ ਫੇਰ ਕਹਿੰਦੇ ਉਵੇਂ ਗਲਤਾਨ ਹੋ ਗਏ ਲੋਕ। ਬਸ ਓਨਾ ਸਮਾਂ ਕਹਿੰਦੇ ਮੌਤ ਚੇਤੇ ਸੀ ਜਿੰਨਾ ਸਮਾਂ ਉੱਥੇ ਉਹ ਕਾਰਜ ਕਰਦੇ ਸੀ। ਹਰ ਇੱਕ ਚੀਜ਼ ਨੇ ਮੋਹ ਪਾ ਲਿਆ। ਪੰਜ ਜਿਹੜੇ ਔਗਣ ਹੈ, ਪੰਜ ਵਿਕਾਰ ਹੈ, ਉਹ ਵੀ ਕਹਿੰਦੇ ਇਕੱਠੇ ਹੋ ਕੇ ਬੰਦੇ ਨੂੰ ਚੰਬੜ ਗਏ। ਗੁਰੂ ਪਾਤਸ਼ਾਹ ਕਹਿੰਦੇ ਲੋਕ ਮੋਹ ਮਮਤਾ ਪਿਆਰ ਵਿੱਚ ਫਸ ਗਏ, ਜਿਸ ਕਾਰਨ ਇਹਨਾਂ ਦੇ ਉੱਤੋਂ ਜਿਹੜਾ ਛਤਰ ਝੁੱਲਦਾ ਸੀ ਉਹ ਹਟ ਗਿਆ, ਪਾਸੇ ਹੋ ਗਿਆ। ਅੱਛਾ, ਅਗਲੀ ਗੱਲ, ਬਹੁਤ ਬਹਾਦਰ ਔਰ ਏਡੇ ਪਿਆਰੇ ਛੇਵੇਂ ਪਾਤਸ਼ਾਹ ਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਬਾਬਾ ਭਾਨਾ ਜੀ ਨੂੰ ਕੋਲ ਬੁਲਾਇਆ। ਕੋਲ ਬੁਲਾ ਕੇ ਮੱਥਾ ਵੀ ਚੁੰਮਿਆ, ਗਲਵੱਕੜੀ ਵਿੱਚ ਵੀ ਲਿਆ, ਪਿਆਰ ਵੀ ਕੀਤਾ, ਥਾਪੜਾ ਵੀ ਦਿੱਤਾ। ਤੇ ਮਹਾਰਾਜ ਜੀ ਨੇ ਧੀਰਜ ਦਿੰਦਿਆਂ ਪਤਾ ਕੀ ਕਿਹਾ ਸੀ? ਕਹਿੰਦੇ ਪੁੱਤ, ਜਿਹੜੀ ਘਟਨਾ ਵਾਪਰਨੀ ਸੀਗੀ ਵਾਪਰ ਚੁੱਕੀ ਹੈ, ਜਿਹੜੀ ਗੱਲ ਹੋਣੀ ਸੀ ਹੋ ਗਈ ਹੈ, ਪਰ ਤੂੰ ਚਿੰਤਾ ਨਾ ਕਰ। ਇਹ ਇੱਕ ਸੰਸਾਰ ਦੀ ਰੀਤ ਹੈ, ਇਹ ਇੱਕ ਮਰਿਆਦਾ ਹੈ ਵੀ ਜੇ ਕਿਤੇ ਬਾਪੂ ਦੇ ਚਿਖਾ ਨੂੰ ਅੱਗ ਲਾਉਣੀ, ਲਾਂਬੂ ਲਾਉਣਾ ਪੈ ਵੀ ਜਾਵੇ ਤੇ ਫਿਰ ਜਾਂ ਵੱਡਾ ਪੁੱਤਰ ਲਾਉਂਦਾ ਤੇ ਜਾਂ ਛੋਟਾ ਲਾਉਂਦਾ, ਜੇ ਦੋਵਾਂ ਵਿੱਚੋਂ ਇੱਕ ਹੋਵੇ ਤਾਂ। ਇਹ ਤੁਸੀਂ ਮਰਿਆਦਾ ਨਿਭਾਈ ਹੈ, ਪਰ ਮਰਿਆਦਾ ਵਾਹਿਗੁਰੂ ਦੀ ਵੀ ਹੈ ਵੀ ਜਿਹੜਾ ਜੰਮਿਆ ਹੈ ਉਹਨੇ ਇੱਕ ਦਿਨ ਮਰ ਜਾਣਾ ਹੈ, ਉਹਨੇ ਇੱਕ ਦਿਨ ਦੁਨੀਆ ਤੋਂ ਚਲੇ ਜਾਣਾ ਹੈ। ਸੰਸਾਰੀ ਜਿਹੜੇ ਲੋਕ ਹੁੰਦੇ ਆ ਉਹ ਜਨਮ ਲੈ ਕੇ ਆਉਂਦੇ ਆ। ਆਪਾਂ ਜਿੰਨੇ ਆਏ ਆ ਨਾ, ਮੈਂ ਤੇ ਤੁਸੀਂ ਆਏ ਆ, ਆਪਾਂ ਕਰਮਾਂ ਦੇ ਬੱਧੇ ਹੋਏ ਜੀਵ ਆਏ ਆ। ਪਰ ਜਿਹੜੇ ਮਹਾਂਪੁਰਸ਼ ਆਉਂਦੇ ਆ, ਰੱਬ ਦੇ ਪਿਆਰੇ ਆਉਂਦੇ ਆ, ਭਿੱਜੀਆਂ ਰੂਹਾਂ ਆਉਂਦੀਆਂ, ਉਹ ਕਰਮਾਂ ਦੇ ਬੱਧੇ ਹੋਏ ਜੀਵ ਨਹੀਂ ਆਉਂਦੇ। ਉਹਨਾਂ ਨੂੰ ਰੱਬ ਥਾਪੜਾ ਦੇ ਕੇ ਭੇਜਦਾ ਵੀ ਜਾਓ ਲੋਕਾਂ ਦਾ ਭਲਾ ਕਰੋ। ਹੁਣ ਮਹਾਂਪੁਰਸ਼ਾਂ ਕੋਲੇ ਆਪਾਂ ਐਵੇਂ ਥੋੜਾ ਜਾਂਦੇ ਆ, ਉਹਨਾਂ ਨੇ ਸਾਰਾ ਕੁਝ ਸਰੀਰ ਤੇ ਪਿੰਡੇ ਤੇ ਹੰਢਾਇਆ ਹੁੰਦਾ ਹੈ, ਇੰਨੀ ਤਪੱਸਿਆ ਕੀਤੀ ਹੁੰਦੀ ਹੈ, ਇੰਨਾ ਜਪ ਤਪ ਕੀਤਾ ਹੁੰਦਾ, ਇੰਨੇ ਮੰਤਰਾਂ ਦੀ ਉਹਨਾਂ ਕੋਲੇ ਸਿੱਧੀ ਹੁੰਦੀ ਹੈ, ਮੰਤਰ ਪੱਕੇ ਕੀਤੇ ਹੁੰਦੇ ਆ।
ਤੇ ਐਵੇਂ ਥੋੜਾ ਜਲ ਬਣਾ ਕੇ ਦੇ ਦਿੰਦੇ ਵੀ ਤੁਸੀਂ ਆਹ ਪਾਠ ਕਰ ਲਓ। ਉਹ ਬਚਨਾਂ ਦੀ ਬੜੀ ਕਮਾਈ ਲੱਗਦੀ, ਕਹਿਣਾ ਸੌਖਾ ਹੁੰਦਾ ਹੈ, ਬੜੀ ਕਮਾਈ ਲੱਗਦੀ, ਤਾਕਤ ਬਹੁਤ ਲੱਗਦੀ ਹੈ। ਆਪਾਂ ਤਾਂ ਇੱਥੇ ਪੰਜ ਮਿੰਟ ਚੌਂਕੜਾ ਨਹੀਂ ਮਾਰ ਸਕਦੇ, ਤੇ ਜਿਨ੍ਹਾਂ ਨੇ ਸਾਰੀਆਂ ਰਾਤਾਂ ਹੀ ਕਹਿੰਦੇ ਪਰਮੇਸ਼ਵਰ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਲਾਤੀਆਂ। ਆਖੋ ਸਤਨਾਮ। ਜਪਜੀ ਸਾਹਿਬ ਪੜ੍ਹ ਲਗੇ ਨਾ ਤੇ ਸਰੀਰ ਵਿੱਚ ਹਿੱਲ ਜੁਲ ਹੁੰਦੀ ਹੈ, ਲੱਤਾਂ ਵਿੱਚ ਕੜੱਲ ਪੈਣੇ ਸ਼ੁਰੂ ਹੋ ਜਾਂਦੇ ਆ, ਦਰਦਾਂ ਚੱਲ ਪੈਂਦੀਆਂ, ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ। ਕਲਯੁਗ ਮਾੜੇ ਮਾੜੇ ਵਿਚਾਰ ਅੰਦਰ ਪੈਦਾ ਕਰ ਦਿੰਦਾ ਵੀ ਉੱਠ ਜਾ। ਪਰ ਜਿਨ੍ਹਾਂ ਨੇ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ, ਛੇ ਵਜੇ ਤੱਕ ਚੌਂਕੜਾ ਹੀ ਮਾਰਨਾ ਲਗਾਤਾਰ, ਖਾਣਾ ਪੀਣਾ ਵੀ ਕੁਝ ਨਾ, ਤੇ ਫਿਰ ਉਹਨਾਂ ਦੀ ਗੱਲ ਕਿਉਂ ਨਾ ਪਰਮੇਸ਼ਰ ਮੰਨੇਗਾ? ਦੁਨਿਆਵੀ ਲੋਕਾਂ ਦੀ ਇਹ ਸਰਕਾਰੀ ਦਰਬਾਰੇ ਚੱਲ ਸਕਦੀ ਹੈ, ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਉਹਨਾਂ ਦੀ ਦਰਗਾਹ ਵਿੱਚ ਚੱਲਦੀ ਹੈ। ਆਖੋ ਸਤਨਾਮ। ਦੂਜਾ ਫਿਰ ਸਤਿਗੁਰਾਂ ਨੇ ਕਿਹਾ, ਇੱਕ ਦਿਨ ਸਾਰੀਆਂ ਇਹ ਦੇਹੀਆਂ, ਇਹ ਸਰੀਰ ਨਸ਼ਟ ਹੋ ਜਾਂਦਾ ਹੈ, ਮਿਟ ਜਾਂਦਾ ਹੈ। ਯਾਦ ਰੱਖਿਓ, ਤੁਹਾਨੂੰ ਬੇਨਤੀ ਇਹ ਵੀ ਕਰਦਾ, ਚਾਲੀ ਸਾਲ ਤੱਕ ਬੰਦਾ ਰੱਜ ਕੇ ਖਾਂਦਾ, ਚਾਲੀ ਸਾਲ ਤੱਕ ਪੂਰਾ। ਅੱਗੇ ਜਿਹੜੇ ਚਾਲੀ ਸਾਲ ਅੱਗੇ ਅੱਸੀ ਤੱਕ, ਉੱਥੋਂ ਮੁੜ ਕੇ ਘਟਾਉਣਾ ਸ਼ੁਰੂ ਕਰ ਦਿੰਦਾ ਹੈ, ਚਾਲੀਆਂ ਤੋਂ ਜਦੋਂ ਉੱਤੇ ਟੱਪ ਜੇ। ਤੇ ਜਦੋਂ ਅੱਸੀ ਸਾਲ ਦੀ ਉਮਰ ਹੁੰਦੀ ਹੈ ਤੇ ਮੁੜ ਕੇ ਇੱਕ ਦਿਨ ਐਸਾ ਆਉਂਦਾ ਜਿੱਥੇ ਸਰੀਰ ਵਧਿਆ ਤੇ ਘਟਿਆ, ਉੱਥੇ ਇੱਕ ਦਿਨ ਮਿਟ ਵੀ ਜਾਂਦਾ ਹੈ। ਅੱਜ ਸਰੀਰ ਦੁਨੀਆ ਦੇ ਅੱਖਾਂ ਦੇ ਸਾਹਮਣੇ ਹੈ, ਪਰਿਵਾਰ ਦੇ ਅੱਖਾਂ ਦੇ ਸਾਹਮਣੇ, ਧੀਆਂ ਪੁੱਤਰਾਂ ਦੇ ਕੋਲ ਹੈ, ਪਰ ਗੁਰਮੁਖੋ ਇੱਕ ਦਿਨ ਐਸਾ ਆ ਜਾਣਾ ਹੈ, ਉਹ ਪੁੱਤਰ ਮੁੜ ਕੇ ਸਰੀਰ ਕਦੇ ਨਹੀਂ ਵੇਖੇਗਾ, ਕਦੇ ਨਹੀਂ ਆਪਾਂ ਨੂੰ ਬੁਲਾ ਸਕੇਗਾ। ਕਿਉਂਕਿ ਬਸ ਜ਼ਿੰਦਗੀ ਦਾ ਸਫ਼ਰ ਔਰ ਜ਼ਿੰਦਗੀ ਦਾ ਰਸਤਾ ਹੀ ਇੰਨਾ ਹੀ ਪਰਮਾਤਮਾ ਵਾਹਿਗੁਰੂ ਨੇ ਬਸ ਦਿੱਤਾ ਹੈ। ਜਿੰਨੀ ਕੁ ਸਵਾਸਾਂ ਦੀ ਪੂੰਜੀ ਪਾਤੀ, ਉਹਨੂੰ ਖਰਚ ਵੀ ਕਰ ਲੈਣਾ ਹੈ ਤੇ ਉਹਨੂੰ ਭੋਗ ਵੀ ਲੈਣਾ ਹੈ। ਆਖੋ ਸਤਨਾਮ। ਪਰ ਜਿਨ੍ਹਾਂ ਨੇ ਸਾਧਨਾ ਕੀਤੀ ਹੁੰਦੀ ਹੈ ਮਨ ਦੁਆਰਾ, ਸੁਰਤ ਦੁਆਰਾ, ਉਹ ਲੋਕ ਤੇ ਪਰਲੋਕ ਸੌਖਾ ਕਰ ਲੈਂਦੇ ਆ, ਜਨਮ ਤੇ ਮਰਨ ਆਪਣਾ ਕਟਾ ਲੈਂਦੇ ਆ। ਤੇ ਉਹਨਾਂ ਗੁਰਮੁਖਾਂ ਦਾ ਨਗਰਾਂ ਨਗਰਾਂ ਵਿੱਚ, ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ, ਇਲਾਕਿਆਂ ਵਿੱਚ, ਹਰ ਇੱਕ ਧਰਤੀ ਤੇ ਕੋਨੇ-ਕੋਨੇ ਤੇ ਉਹਨੇ ਉਹਨਾਂ ਦੀ ਵਡਿਆਈ ਤੇ ਉਹਨਾਂ ਦਾ ਜਸ ਤੇ ਉਹਨਾਂ ਦੀ ਸ਼ੋਭਾ ਹੁੰਦੀ ਹੈ। ਮੈਂ ਕੱਲ ਵੀ ਕਿਹਾ ਸੀ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਉਹਨਾਂ ਦੀ ਜੈ ਜੈਕਾਰ ਹੋਣੀ ਹੈ ਜਿਨ੍ਹਾਂ ਨੇ ਮਨ ਤੇ ਤਨ ਕਰਕੇ ਬਾਣੀ ਨੂੰ ਪੜ੍ਹਿਆ, ਜਿਨ੍ਹਾਂ ਨੇ ਤਨ ਵੀ ਭੇਟਾ ਕੀਤਾ, ਮਨ ਵੀ ਭੇਟਾ ਕੀਤਾ, ਅੱਗੇ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਵੀ ਭੇਟਾ ਕੀਤਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਉਹਨਾਂ ਦੀ ਵਡਿਆਈ ਹੁੰਦੀ ਹੈ, ਹਰ ਇੱਕ ਉਹਨਾਂ ਦੀ ਵਡਿਆਈ ਕਰਦਾ ਹੈ, ਪਰ ਉਹ ਲੋਕ ਬਹੁਤ ਯੁੱਗਾਂ ਤੱਕ, ਬੜੇ ਕਾਲਾਂ ਤੱਕ ਜਿਉਂਦੇ ਰਹਿੰਦੇ ਐ। ਉਹ ਲੋਕ ਨਹੀਂ ਮਰਦੇ, ਉਹ ਰੂਹਾਂ ਨਹੀਂ ਮਰਦੀਆਂ। ਸਰੀਰ ਮਰਦਾ ਪਰ ਉਹ ਰੂਹ ਨਹੀਂ ਮਰਦੀ, ਉਹ ਜੀਵਨ ਨਹੀਂ ਮਰਦਾ। ਆਖੋ ਸਤਨਾਮ। ਸੰਤ ਬਾਬਾ ਸਾਡੇ ਬਾਪੂ ਜੀ ਮਹਾਰਾਜ ਰਾਜਾ ਜੋਗੀ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਸਰੀਰ ਕਰਕੇ ਤਾਂ ਗਏ ਐ, ਪਰ ਜਿਹੜੀ ਉਹਨਾਂ ਨੇ ਰਾੜਾ ਸਾਹਿਬ ਦੀ ਧਰਤੀ ਨੂੰ ਭਾਗ ਲਾਇਆ, ਜਿਹੜੀ ਨਹਿਰ ਦੇ ਵਿੱਚ ਰਹਿ ਕੇ ਸਿਆਲ ਦੇ ਮਹੀਨੇ, ਸਰਦੀ ਦੇ ਮਹੀਨੇ ਠੰਡੇ ਪਾਣੀ ਦੇ ਵਿੱਚ ਕਈ ਕਈ ਘੰਟੇ ਤਪ ਕੀਤਾ, ਭਜਨ ਕੀਤਾ, ਉਹ ਭੁੱਲ ਜਾਣਗੇ ਲੋਕ? ਨਹੀਂ ਭੁੱਲ ਸਕਦੇ। ਸਵਾ ਲੱਖ ਦਾ ਪਾਠ ਜਪਜੀ ਸਾਹਿਬ ਦਾ, ਸਵਾ ਲੱਖ ਦਾ ਪਾਠ ਮੂਲ ਮੰਤਰ ਦਾ ਗੋਦਾਵਰੀ ਦੇ ਕੰਢੇ ਤੇ ਬਹਿ ਕੇ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼ਾਂ ਨੇ ਕੀਤਾ, ਦੁਨੀਆ ਭੁੱਲ ਜੇਗੀ? ਨਹੀਂ ਭੁੱਲ ਸਕਦੀ। ਆਖੋ ਸਤਨਾਮ। ਮਹਾਰਾਜ ਕਹਿੰਦੇ ਉਹ ਲੋਕ ਜਿਉਂਦੇ ਰਹਿੰਦੇ ਆ ਜੀਵਨ ਕਰਕੇ, ਰਹਿਣੀ ਬਹਿਣੀ ਕਰਨੀ ਕਰਕੇ, ਤੇ ਨਾਲ ਦੂਜਾ ਪੱਖ ਵੀ ਦੇ ਦਿੱਤਾ, ਮਰਦੇ ਉਹ ਲੋਕ ਹੁੰਦੇ ਆ ਜਿਹੜੇ ਲੋਕ ਪਾਪ ਕਮਾਉਂਦੇ ਆ। ਆਖੋ ਸਤਨਾਮ। ਉਹ ਕੱਲੇ ਪਾਪ ਨਹੀਂ ਕਮਾਉਂਦੇ, ਉਹ ਦੁੱਖ ਵੀ ਕਮਾਉਂਦੇ ਆ। ਆਖੋ ਸਤਨਾਮ। ਬਾਬਾ ਬੁੱਢਾ ਸਾਹਿਬ ਜੀ ਇਸ ਸੰਸਾਰ ਰੂਪੀ ਸਾਗਰ ਨੂੰ ਪਾਰ ਕਰ ਗਏ ਐ। ਬਹੁਤ ਸਾਰੇ ਸਿੱਖਾਂ ਨੂੰ ਉਹਨਾਂ ਨੇ ਤਾਰਿਆ ਵੀ ਹੈ, ਤੇ ਇਹ ਜਿਹੜੀ ਗੱਲ ਹੈ ਇਹ ਪ੍ਰਤੱਖ ਵੀ ਹੈ ਤੇ ਪ੍ਰਗਟ ਵੀ ਹੈ। ਆਖੋ ਸਤਨਾਮ। ਇੱਥੋਂ ਤੱਕ ਤੁਸੀਂ ਇਤਿਹਾਸ ਕੱਲ ਸੁਣਿਆ ਸੀ। ਆਓ ਜਿਹੜੀ ਅਗਲੀ ਲੜੀ ਆ ਆਰੰਭ ਕਰੀਏ। ਪਿਆਰ ਵਿੱਚ ਭਿੱਜ ਕੇ ਬੈਠੋ ਤੇ ਬੋਲੋ ਸਤਨਾਮ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਜੀ। ਜੇ ਨਾ ਮਰੇ ਜੀਅਤ ਸਭ ਕਾਲਾ, ਇਨ ਕੀ ਸਮਤ ਨਹਿ ਕਿਸ ਮਾਹੀ, ਸਦ ਅਟਲ ਜਿਸ ਮਿਟੈ ਸੋ ਨਾਹੀ।
ਵੇਖੋ, ਧਿਆਨ ਦਿਓ ਵੀ ਭਾਈ ਸਾਹਿਬ ਨੇ ਵੇਖੋ ਕਿੱਡੀਆਂ ਪਿਆਰੀਆਂ ਪੰਕਤੀਆਂ ਪੜ੍ਹੀਆਂ, ਤੇ ਇਹ ਬਿਲਕੁਲ ਸੱਚ ਹੈ। ਇੱਥੇ ਕਵੀ ਜੀ ਕਹਿੰਦੇ ਕਹਿੰਦੇ ਐਡਾ ਪਿਆਰਾ ਸਿੱਖ ਸੀ ਬਾਬਾ ਬੁੱਢਾ ਸਾਹਿਬ।
ਇੰਨਾ ਪਿਆਰਾ ਜਿਨ੍ਹਾਂ ਦੀ ਦੁਨੀਆ ਦੇ ਵਿੱਚ ਕੋਈ ਬਰਾਬਰੀ ਸ਼ਕਤੀ ਵੀ ਨਹੀਂ ਕਰ ਸਕਦੀ, ਕੋਈ ਪਾਵਰ ਨਹੀਂ ਕਰ ਸਕਦੀ। ਜਿਹੜੀ ਪਾਵਰ ਬਾਰਾਂ ਸਾਲ ਦੀ ਉਮਰ ਦੇ ਵਿੱਚ ਬੱਚੇ ਦੇ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਦਿੱਤੀ ਸੀ ਨਾ, ਤਾਂ ਇੱਥੋਂ ਕਦੇ ਨਾ ਓਹਲੇ ਹੋਸਾਂ, ਉਹ ਸ਼ਕਤੀ ਕੋਈ ਵੀ ਨਹੀਂ ਦੇ ਸਕਦਾ। ਬਾਬਾ ਬੁੱਢਾ ਸਾਹਿਬ ਜੀ ਦੇ ਬਰਾਬਰ ਦੁਨੀਆ ਵਿੱਚ ਕੋਈ ਹਸਤੀ ਨਹੀਂ, ਕੋਈ ਸ਼ਖਸੀਅਤ ਨਹੀਂ। ਆਖੋ ਸਤਨਾਮ। ਜੇ ਦੁਨੀਆ ਤੇ ਕੇਵਲ ਤੇ ਕੇਵਲ ਸਿੱਖ ਹੈ, ਪਿਆਰਾ ਹੈ, ਗੁਰਮੁਖ ਹੈ, ਭਜਨ ਬੰਦਗੀ ਵਿੱਚ ਤਤਪਰ ਰਿਹਾ ਹੈ, ਸੇਵਾ ਵਿੱਚ ਜੁਟਿਆ ਰਿਹਾ ਹੈ ਔਰ ਇੰਨਾ ਜੀਵਨ ਕਮਾਇਆ, ਤੇ ਗੁਰੂ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਕਿਹਾ। ਸਾਹਿਬ, ਸਾਹਿਬ ਦਾ ਅਰਥ ਹੁੰਦਾ ਮਾਲਕ। ਆਖੋ ਸਤਨਾਮ। ਹੁਣ ਇੱਥੇ ਇਤਿਹਾਸ ਕਹਿੰਦਾ ਵੀ ਤੁਹਾਡੇ ਬਰਾਬਰ ਬਾਬਾ ਜੀ ਕੋਈ ਸ਼ਕਤੀ ਕਰਾਮਾਤ ਨਹੀਂ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਸਦਾ ਅਟਲ ਰਹੇਗੀ।
ਗੁਰ ਕੇ ਸਿੱਖ ਭਾਉ ਉਰ ਧਾਰੀ, ਇਨ ਕੀ ਕੀਰਤ ਕਰੈ ਉਚਾਰੀ।
ਔਰ ਇਹ ਤੁਹਾਡੀ ਮਹਿਮਾ ਕਦੇ ਖਤਮ ਨਹੀਂ ਹੋਵੇਗੀ, ਕਦੇ ਨਹੀਂ ਖਤਮ ਹੋਵੇਗੀ, ਨਾਸ਼ ਨਹੀਂ ਹੋਵੇਗੀ। ਗੁਰੂ ਦੇ ਸਿੱਖ ਹਿਰਦੇ ਦੇ ਵਿੱਚ ਪ੍ਰੇਮ ਧਾਰਨ ਕਰਦੇ ਐ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਜੀਵਨ ਦਾ, ਉਹਨਾਂ ਦਾ ਕਮਾਇਆ ਹੋਇਆ ਜੀਵਨ, ਹੰਢਾਇਆ ਹੋਇਆ ਜੀਵਨ ਜਸ ਕਰਨ ਲੱਗੇ।
ਇਤਿਆਦਿਕ ਸਤਿਗੁਰੂ ਬਖਾਨਾ, ਕਰ ਉਪਦੇਸ਼ ਦ੍ਰਿੜਾਏ ਸੋ ਗਿਆਨਾ।
ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਬਹੁਤ ਕੁਝ ਫਰਮਾਇਆ, ਬੜਾ ਕੁਝ ਕਿਹਾ, ਬੜੇ ਪਿਆਰੇ ਮਿੱਠੇ ਮਿੱਠੇ ਬਚਨ ਕਹੇ ਔਰ ਗਿਆਨ ਨੂੰ ਵੀ ਦ੍ਰਿੜ ਕਰਵਾਇਆ। ਅੱਗੇ ਦੱਸਦੇ ਹਨ,
ਸੁਨ ਗ੍ਰਾਮਣ ਤੇ ਸੰਗਤ ਆਵੈ, ਸਭ ਭਾਨੇ ਕੋ ਆਨ ਬੁਲਾਵੈ।
ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਦਾ ਜਸ ਸੁਣ ਸੁਣ ਕੇ ਸਾਰੀ ਸੰਗਤ ਆ ਗਈ, ਇੱਕ ਤਰਫ ਨਹੀਂ, ਚਾਰੇ ਤਰਫ। ਕੋਈ ਪਿੱਛੋਂ ਆਉਂਦਾ ਪਿਆ, ਕੋਈ ਖੱਬਿਓਂ ਆਉਂਦਾ ਹੈ, ਕੋਈ ਸੱਜਿਓਂ ਲੰਘਦਾ, ਕੋਈ ਅੱਗਿਓਂ ਜਾਂਦਾ ਪਿਆ। ਚਾਰੇ ਪਾਸਿਆਂ ਤੋਂ ਸੰਗਤ ਆਈ, ਬੜੀ ਸੰਗਤ ਆਈ। ਕਹਿੰਦੇ ਸਾਰੀ ਸੰਗਤ ਪਿੰਡਾਂ ਤੋਂ, ਨਗਰਾਂ ਤੋਂ, ਸ਼ਹਿਰਾਂ ਤੋਂ ਪਹੁੰਚ ਗਈ ਤੇ ਸਾਰਿਆਂ ਨੇ ਆ ਕੇ ਭਾਈ ਭਾਨਾ ਜੀ ਨਾਲ, ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਦੇ ਨਾਲ ਦੁੱਖ ਸੁੱਖ ਕਰਨਾ ਕੀਤਾ।
ਸਤਿਗੁਰ ਕਹਿ ਕਰ ਦੇਗ ਕਰਾਈ, ਸਭ ਸੰਗਤ ਕੋ ਦੀਨ ਵਰਤਾਈ।
ਫੇਰ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਸਿੱਖੋ, ਕੜਾਹ ਪ੍ਰਸ਼ਾਦ ਤਿਆਰ ਕਰ ਲੋ ਪੁੱਤੋ। ਕੜਾਹ ਪ੍ਰਸ਼ਾਦ ਤਿਆਰ ਕਰਕੇ ਸਾਰੀ ਸੰਗਤ ਨੂੰ ਵਰਤਾ ਦੇਵੋ।
ਭਾਨੇ ਸਹਿਤ ਆਪ ਗੁਣ ਖਾਇਓ, ਜਥਾ ਜੋਗ ਸਭ ਕਾਜ ਕਰਾਇਓ।
ਇੱਥੇ ਫਿਰ ਬਾਬਾ ਬੁੱਢਾ ਸਾਹਿਬ ਜੀ ਦਾ ਪੁੱਤਰ ਬੈਠਾ ਭਾਈ ਭਾਨਾ, ਛੇਵੇਂ ਪਾਤਸ਼ਾਹ ਆਪ ਬਹਿ ਗਏ। ਸਿੱਖ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ ਸ਼ੁਰੂ ਕਰ ਰਹੇ ਐ। ਸਿੱਖਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇਗ ਵੀ ਦਿੱਤੀ, ਬਾਬਾ ਭਾਨਾ ਜੀ ਨੂੰ ਵੀ ਦੇਗ ਵੀ ਦਿੱਤੀ। ਗੁਰੂ ਸਾਹਿਬ ਜੀ ਨੇ ਤੇ ਭਾਈ ਭਾਨਾ ਜੀ ਨੇ ਕਹਿੰਦੇ ਇਕੱਠਿਆਂ ਨੇ ਪ੍ਰਸ਼ਾਦ ਛਕਿਆ। ਵੇਖੋ ਕਿੰਨਾ ਪਿਆਰ ਕਰਦਾ ਗੁਰੂ। ਇਹ ਨਹੀਂ ਕਿਹਾ ਵੀ ਤੂੰ ਆਪ ਖਾ ਲਾ, ਆਪ ਛਕ ਲਾ, ਨਾ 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 ਨਾ। ਜਿਵੇਂ ਮਾਂ ਆਪਣੇ ਪੁੱਤ ਨੂੰ ਪਿਆਰ ਕਰਦੀ ਹੈ ਤੇ ਦੂਜਾ ਪੁੱਤ ਉਹਦਾ ਕਿਤੇ ਮਿੱਤਰ ਆ ਜਾਵੇ ਨਾ ਉਹਦੇ ਪੁੱਤਰ ਦਾ, ਤੇ ਉਹਨੂੰ ਵੀ ਬੜਾ ਪਿਆਰ ਕਰਦੀ ਹੈ। ਕਿਤੇ ਰੋਟੀ ਖਾਂਦੇ ਖਾਂਦੇ ਤੇ ਉਸ ਪੁੱਤਰ ਦਾ ਮਿੱਤਰ ਆ ਜੇ, ਸਾਥੀ ਆ ਜੇ, ਉਹਨੂੰ ਕਹਿੰਦੀ ਆ, ਕਾਕਾ ਲੈ, ਇਹਨੇ ਗੁਰਪ੍ਰੀਤ ਨੇ ਵੀ ਅਜੇ ਪ੍ਰਸ਼ਾਦਾ ਛਕਣਾ ਤੇ ਬੇਟਾ ਤੂੰ ਵੀ ਛਕ ਲਾ। ਨਹੀਂ ਆਂਟੀ ਜੀ, ਅਸੀਂ ਖੇਡਣਾ ਹੈ, ਅਸੀਂ ਬਾਜ਼ਾਰ ਜਾਣਾ। ਕੋਈ ਗੱਲ ਨਹੀਂ, ਤੂੰ ਵੀ ਚਾਹ ਪੀ ਲਾ ਤੇ ਇਹ ਵੀ ਪੀਂਦਾ, ਲੈ ਪੀ ਲਾ ਤੂੰ ਵੀ। ਉਹ ਆਂਟੀ ਦੇ ਕਹਿਣ ਤੇ ਚਾਹ ਤੇ ਰੋਟੀ ਨਹੀਂ ਖਾਂਦਾ, ਜਦੋਂ ਉਹਨੂੰ ਮਿੱਤਰ ਦੋ ਤਿੰਨ ਵਾਰੀ ਕਹਿੰਦਾ ਨਾ, ਫੇਰ ਆਂਟੀ ਦੇ ਹੱਥੋਂ, ਬੱਚੇ ਦੀ ਮਾਂ ਦੇ ਹੱਥੋਂ ਖਾਂਦਾ ਹੈ। ਆਖੋ ਸਤਨਾਮ। ਇੰਨਾ ਪਿਆਰ ਹੁੰਦਾ ਮਿੱਤਰਾਂ ਤੇ ਸਾਥੀਆਂ ਦਾ। ਤੇ ਤੁਹਾਡਾ ਜਿਹੜਾ ਗੁਰੂ ਹੈ, ਇਹ ਤਾਂ ਤੁਹਾਡਾ ਭਰਾ ਵੀ ਹੈ, ਤੁਹਾਡਾ ਮਿੱਤਰ ਵੀ ਹੈ, ਤੁਹਾਡਾ ਰਿਸ਼ਤੇਦਾਰ ਵੀ ਹੈ, ਸਭ ਕੁਝ ਤੁਹਾਡਾ ਗੁਰੂ ਹੈ। ਪਰ ਜੇ ਆਪਾਂ ਮੰਨੀਏ ਤਾਂ। ਇੱਕ ਹੁੰਦਾ ਮੰਨਣਾ, ਧਿਆਨ ਦਿਓ, ਇੱਕ ਕੀ ਹੁੰਦਾ ਹੈ? ਮੰਨਣਾ, ਤੇ ਇੱਕ ਕੀ ਹੁੰਦਾ ਹੈ? ਮਾਨਣਾ।